ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਅੱਜ ਦੀ ਵੀਡੀਓ ਵਾਹਿਗੁਰੂ ਜੀ ਆਪਾਂ ਲੈ ਕੇ ਆਏ ਹਾਂ, ਆਪ ਸਭ ਨੂੰ ਪਤਾ ਹੈ ਕਿ ਪੋਹ ਦੇ ਮਹੀਨੇ ਦੀਆਂ ਸ਼ਹੀਦੀਆਂ ਬਾਰੇ ਆਪਾਂ ਗੱਲਬਾਤ ਕਰਾਂਗੇ। ਪੋਹ ਦੇ ਮਹੀਨੇ ਦੀ ਸ਼ਹਾਦਤਾਂ ਬਾਰੇ ਅੱਜ ਗੱਲਬਾਤ ਕਰਾਂਗੇ। ਤਾਂ ਵਾਹਿਗੁਰੂ ਜੀ, ਇੱਕ ਇਹੋ ਜਿਹੇ ਧਰਮ ਨੂੰ ਆਪਾਂ ਬਿਲੋਂਗ ਕਰਦੇ ਹਾਂ, ਇੱਕ ਇਹੋ ਜਿਹੇ ਧਰਮ ਦੇ ਵਿੱਚ ਆਪਾਂ ਜਨਮ ਲਿਆ ਜਿਹਦੇ ਵਿੱਚ ਲਾਸਾਨੀ ਸ਼ਹਾਦਤਾਂ, ਕੁਰਬਾਨੀਆਂ ਦਿੱਤੀਆਂ ਹਨ, ਅਨੋਖੀਆਂ ਕੁਰਬਾਨੀਆਂ ਦਿੱਤੀਆਂ ਨੇ, ਬਹੁਤ ਤਰ੍ਹਾਂ ਦੀਆਂ ਸ਼ਹੀਦੀਆਂ ਪਾਈਆਂ ਹੋਈਆਂ ਨੇ। ਤਾਂ ਸਭ ਤੋਂ ਪਹਿਲਾਂ ਤਾਂ ਗੱਲ ਕਰੂੰਗੀ ਮੈਂ ਕਿ ਆਪਾਂ ਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਕਿ ਇਹੋ ਜਿਹੇ ਗੁਰੂ ਪਿਤਾ ਦੇ ਆਪਾਂ ਬੱਚੇ ਹਾਂ, ਸ਼੍ਰੀ ਕਲਗੀਧਰ ਪਾਤਸ਼ਾਹ ਦੇ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰਿਆ ਸੀਗਾ, ਸਰਬੰਸਦਾਨੀ ਜਿਨ੍ਹਾਂ ਨੂੰ ਕਿਹਾ ਜਾਂਦਾ। ਤਾਂ ਵਾਹਿਗੁਰੂ ਜੀ ਉਹ ਆਪਣੇ ਖਾਤਰ, ਆਪਣੇ ਧਰਮ ਦੀ ਖਾਤਰ ਕੁਰਬਾਨੀਆਂ ਦੇ ਗਏ ਹੈ। ਬਸ ਆਪਣਾ ਫਰਜ਼ ਕੀ ਬਣਦਾ, ਆਪਾਂ ਆਪਣਾ ਫਰਜ਼ ਨਿਭਾਈਏ ਇਸ ਪੋਹ ਦੇ ਮਹੀਨੇ ਦੇ ਵਿੱਚ। ਤਾਂ ਆਪਣਾ ਫਰਜ਼ ਵਾਹਿਗੁਰੂ ਜੀ ਇਹ ਬਣਦਾ ਕਿ ਆਪਾਂ ਸੁਰਤ ਜੋੜ ਕੇ, ਇਕਾਗਰ ਹੋ ਕੇ, ਆਪਣਾ ਮਨ ਜੋੜ ਕੇ ਤੇ ਅੱਖਾਂ ਬੰਦ ਕਰਕੇ ਧਿਆਨ ਅਨੰਦਪੁਰ ਕਿਲ੍ਹੇ 'ਤੇ ਲੈ ਕੇ ਜਾਈਏ ਤੇ ਦੇਖੀਏ ਕਿ ਕਿਸ ਤਰ੍ਹਾਂ ਅਨੰਦਪੁਰ ਕਿਲ੍ਹੇ ਦੇ ਵਿੱਚ ਸ਼੍ਰੀ ਕਲਗੀਧਰ ਪਾਤਸ਼ਾਹ ਰਾਜਗੱਦੀ 'ਤੇ ਬੈਠੇ ਸੀਗੇ। ਛੋਟੇ ਛੋਟੇ ਉਹਨਾਂ ਦੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਠੀਕ ਹੈ, ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਜੀ ਕਿਵੇਂ ਉੱਥੇ ਕਿਲ੍ਹੇ ਦੇ ਵਿੱਚ, ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਖੇਡ ਰਹੇ। ਸੁਰਤ ਜੋੜ ਕੇ ਰੱਖਿਓ, ਸੁਰਤ ਦੀ ਗੱਲ ਕਰ ਰਹੇ ਹਾਂ ਵਾਹਿਗੁਰੂ ਜੀ। ਇਕਾਗਰ ਮਨ ਆਪਣਾ ਕਰਕੇ ਆਰਾਮ ਨਾਲ ਚੌਂਕੜਾ ਮਾਰ ਕੇ, ਅੱਖਾਂ ਬੰਦ ਕਰਕੇ ਸੁਰਤ ਅਨੰਦਪੁਰ ਕਿਲ੍ਹੇ ਦੇ ਵਿੱਚ ਲੈ ਕੇ ਜਾਇਓ। ਤੇ ਅਨੰਦਪੁਰ ਕਿਲ੍ਹੇ ਤੋਂ ਸ਼ੁਰੂ ਕਰਕੇ, ਕਿਉਂਕਿ ਵਾਹਿਗੁਰੂ ਜੀ ਆਪ ਸਭ ਨੇ ਜਿਹੜੀਆਂ ਸਾਖੀਆਂ ਸੁਣੀਆਂ ਹੋਈਆਂ ਨੇ, ਜੋ ਹੁਣ ਜਿਹੜੀਆਂ ਮੂਵੀਜ਼ ਆਉਂਦੀਆਂ ਨੇ, ਹੈ ਨਾ, ਛੋਟੇ ਸਾਹਿਬਜ਼ਾਦਿਆਂ ਦੇ, ਚਾਰ ਸਾਹਿਬਜ਼ਾਦਿਆਂ ਦੀਆਂ ਜਾਂ ਬੰਦਾ ਬਹਾਦਰ ਦੀਆਂ, ਹੋਰ ਤਰ੍ਹਾਂ ਦੀਆਂ ਵੀ ਬਹੁਤ ਹੈ, ਹੈ ਨਾ। ਤਾਂ ਆਪ ਸਭ ਨੇ ਸਟੋਰੀਆਂ ਇਹ ਦੇਖੀਆਂ ਹੋਈਆਂ ਨੇ, ਤਾਂ ਸਾਖੀਆਂ ਵੀ ਸੁਣੀਆਂ ਹੋਈਆਂ ਨੇ। ਤਾਂ ਵਾਹਿਗੁਰੂ ਜੀ, ਸੁਰਤ ਜੋੜ ਕੇ ਉੱਥੇ ਅਨੰਦਪੁਰ ਕਿਲ੍ਹੇ ਦੇ ਵਿੱਚ ਲੈ ਕੇ ਜਾਇਓ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਦਾ ਐਡਾ ਹੱਸਦਾ ਵਸਦਾ ਪਰਿਵਾਰ, ਜਿੱਥੇ ਉਹਦੇ ਲਾਡਲੇ ਸਿੱਖ ਸੀਗੇ, ਲਾਡਲੇ ਸਾਹਿਬਜ਼ਾਦੇ ਸੀਗੇ, ਹੈ ਨਾ, ਤਾਂ ਮਾਤਾ ਗੁਜਰ ਕੌਰ ਜੀ ਸੀ, ਠੀਕ ਹੈ, ਮਾਤਾ ਸਾਹਿਬਾ ਦੇਵੀ। ਤਾਂ ਉੱਥੇ ਤੁਸੀਂ ਆਪਣੀ ਸੁਰਤ ਜੋੜ ਕੇ ਦੇਖਿਓ ਕਿ ਕਿਸ ਤਰ੍ਹਾਂ ਇੱਕ ਹੱਸਦਾ ਵਸਦਾ ਪਰਿਵਾਰ, ਕਿਸ ਤਰ੍ਹਾਂ ਉੱਥੇ ਘੇਰਾ ਪੈਂਦਾ ਹੈ ਅਤੇ ਉੱਥੋਂ ਪਰਿਵਾਰ ਉਜੜਦਾ ਹੈ। ਵਾਹਿਗੁਰੂ ਜੀ, ਸੁਰਤ ਵਿੱਚ ਲਿਆ ਕੇ ਦੇਖਿਓ। ਕਰਨਾ ਆਪਾਂ ਇਹੀ ਹੈ ਕਿ ਆਪਾਂ ਉਹਨਾਂ ਦੀਆਂ ਜਿਹੜੀਆਂ ਸ਼ਹੀਦੀਆਂ ਨੂੰ, ਕੁਰਬਾਨੀਆਂ ਨੂੰ ਯਾਦ ਕਰਨਾ ਗਾ, ਠੀਕ ਹੈ। ਉਹ ਆਪਣੇ ਖਾਤਰ ਕੁਰਬਾਨੀਆਂ ਦੇ ਗਏ ਹੈ, ਆਪਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਨਾ ਗਾ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਸੁਰਤ ਜੋੜ ਕੇ ਕੋਈ ਅੱਧਾ ਘੰਟਾ, ਘੰਟਾ ਰੋਜ਼ ਦਾ ਕੱਢੋ। ਪੋਹ ਦੇ ਮਹੀਨੇ ਵਿੱਚ 20 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਜਿਹੜੇ ਸ਼ਹੀਦੀਆਂ ਦੇ ਦਿਨ ਚੱਲਦੇ ਆ, ਸ਼ਹੀਦੀ ਦਿਹਾੜੇ ਚੱਲਦੇ ਆ, ਤਾਂ ਰੋਜ਼ ਦਾ ਅੱਧਾ ਘੰਟਾ, ਜਿੰਨਾ ਟਾਈਮ ਤੁਸੀਂ ਆਪਦਾ ਰੋਜ਼ ਦਾ ਘੱਟੋ ਘੱਟ ਅੱਧਾ ਘੰਟਾ ਕੱਢੋ ਅਤੇ ਬੈਠ ਕੇ ਚੌਂਕੜਾ ਲਾ ਕੇ ਅਤੇ ਇਕਾਗਰ ਮਨ ਕਰਕੇ, ਅੱਖਾਂ ਬੰਦ ਕਰਕੇ ਸੁਰਤ ਜੋੜ ਕੇ ਦੇਖੋ ਵੀ ਕਿਵੇਂ ਹੱਸਦਾ ਵਸਦਾ ਪਰਿਵਾਰ ਇੱਕ ਉੱਥੋਂ ਅਨੰਦਪੁਰ ਕਿਲ੍ਹੇ ਤੋਂ ਉਜੜਿਆ ਅਤੇ ਸਰਸਾ ਨਦੀ 'ਤੇ ਵਿਛੋੜਾ ਪਿਆ, ਠੀਕ ਹੈ। ਤਾਂ ਫਿਰ ਜਦੋਂ ਆਪਾਂ ਇਸ ਤਰ੍ਹਾਂ ਬੈਠਦੇ ਹਾਂ ਤਾਂ ਵਾਹਿਗੁਰੂ ਆਪਣਾ ਮਨ ਜੁੜਦਾ ਅਤੇ ਆਪਣੀ ਸੁਰਤ ਜੁੜਦੀ ਹੈ ਕਲਗੀਧਰ ਪਾਤਸ਼ਾਹ ਨਾਲ, ਠੀਕ ਹੈ। ਯਾਦ ਆਉਂਦੀ ਆਪਾਂ ਨੂੰ ਕੁਰਬਾਨੀਆਂ ਦੀ, ਉਹਨਾਂ ਦੀਆਂ ਸ਼ਹੀਦੀਆਂ ਦੀ, ਕਿਵੇਂ ਉਹਨਾਂ ਨੇ ਅੱਖਾਂ ਸਾਹਮਣੇ ਆਪਣੇ ਜਿਹੜੇ ਵੱਡੇ ਸਾਹਿਬਜ਼ਾਦੇ ਸੀਗੇ ਸ਼ਹੀਦ ਕਰਾਏ, ਠੀਕ ਹੈ। ਆਪਣੇ ਹੱਥੀਂ ਤੋਰ ਦੇਣਾ ਸ਼ਹੀਦੀਆਂ ਲਈ ਬਹੁਤ ਔਖਾ ਹੈ। ਇੱਕ ਕਲਗੀਧਰ ਪਾਤਸ਼ਾਹ ਇਹ ਚੀਜ਼ਾਂ ਕਰ ਗਏ ਹੈ, ਠੀਕ ਹੈ। ਹਰ ਕੋਈ ਨਹੀਂ ਕਰ ਸਕਦਾ, ਨਾ ਕੋਈ ਕਰ ਸਕਿਆ ਔਰ ਨਾ ਕੋਈ ਕਰ ਸਕੇਗਾ। ਤਾਂ ਵਾਹਿਗੁਰੂ ਜੀ, ਅਗਲੀ ਗੱਲ ਹੈ ਕਿ ਆਪਣੇ ਬੱਚਿਆਂ ਨੂੰ ਜਨਮ ਸਾਖੀਆਂ ਜ਼ਰੂਰ ਸੁਣਾਓ, ਉਹਨਾਂ ਨੂੰ ਸ਼ਹੀਦੀ ਦਿਹਾੜਿਆਂ ਦੇ ਵਿੱਚ ਸ਼ਹੀਦੀਆਂ ਬਾਰੇ ਦੱਸੋ, ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਬਾਰੇ ਦੱਸੋ। ਜਨਮ ਸਾਖੀ ਤੁਹਾਡੀ ਕੀ ਹੋਵੇ, ਅਨੰਦਪੁਰ ਕਿਲ੍ਹੇ ਤੋਂ ਸ਼ੁਰੂ ਹੋਵੇ, ਸਰਸਾ ਨਦੀ 'ਤੇ ਵਿਛੋੜਾ, ਚਮਕੌਰ ਸਾਹਿਬ ਗੜ੍ਹੀ ਦੇ ਵਿੱਚ ਜੋ ਜੰਗ ਹੋਇਆ, ਉੱਥੇ ਛੋਟੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਨੀਹਾਂ ਵਿੱਚ ਉਹਨਾਂ ਨੂੰ ਚਿਣਾਇਆ ਗਿਆ। ਤਾਂ ਅਨੰਦਪੁਰ ਸਾਹਿਬ ਤੋਂ ਜਿਹੜੀ ਤੁਸੀਂ ਸਾਖੀ ਸੁਣਾ ਰਹੇ ਹੋ ਬੱਚਿਆਂ ਨੂੰ, ਤਾਂ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਤਾਂ ਉਹ ਸਰਹੰਦ ਦੇ ਨੀਹਾਂ 'ਚ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਉੱਥੇ ਜਾ ਕੇ ਉਹ ਖਤਮ ਹੋਵੇ, ਠੀਕ ਹੈ।
ਤੁਹਾਡੀ ਸਾਖੀ ਸ਼ੁਰੂ ਹੋਵੇ ਅੰਮ੍ਰਿਤਸਰ ਤੋਂ, ਠੀਕ ਹੈ, ਤੇ ਜਾ ਕੇ ਦਿੱਲੀ ਚੌਂਕ, ਸੌਰੀ, ਚਾਂਦਨੀ ਚੌਂਕ ਵਿੱਚ ਦਿੱਲੀ ਜਾ ਕੇ ਸੀਸਗੰਜ ਗੁਰਦੁਆਰੇ ਤੇ ਜਾ ਕੇ ਖਤਮ ਹੋਵੇ। ਤੁਹਾਡੀ ਸਾਖੀ ਵਾਹਿਗੁਰੂ ਜੀ ਸ਼ੁਰੂ ਹੋਵੇ ਅੰਮ੍ਰਿਤਸਰ ਤੋਂ ਤੇ ਲਾਹੌਰ ਦੇ ਵਿੱਚ ਜਾ ਕੇ ਤੱਤੀ ਤਵੀ ਤੇ ਜਾ ਕੇ ਖਤਮ ਹੋਵੇ। ਤਾਂ ਇਹੋ ਜਿਹੀਆਂ ਸਾਖੀਆਂ ਵਾਹਿਗੁਰੂ ਜੀ ਇਹਨਾਂ ਦਿਨਾਂ ਦੇ ਵਿੱਚ ਸੁਣਾਓ, ਬੱਚਿਆਂ ਨੂੰ ਸੁਣਾਓ। ਜਦੋਂ ਤੁਸੀਂ ਸਾਖੀਆਂ ਉਹਨਾਂ ਨੂੰ ਸੁਣਾਓਗੇ ਨਾ, ਤਾਂ ਬੱਚੇ ਜ਼ਰੂਰ ਧਰਮ ਦੇ ਨਾਲ ਜੁੜਨਗੇ, ਉਹਨਾਂ ਨੂੰ ਸ਼ਹੀਦੀਆਂ ਯਾਦ ਹੋਣਗੀਆਂ ਉਹਨਾਂ ਦੀਆਂ, ਧਰਮ ਨੂੰ ਪਿਆਰ ਕਰਨਗੇ, ਇਮਾਨਦਾਰੀ ਨੂੰ ਪਿਆਰ ਕਰਨਗੇ, ਉਹ ਆਪਣੇ ਸਿੱਖ ਧਰਮ ਨੂੰ ਬਚਾਉਣ ਦੇ ਲਈ ਉਹ ਵੱਧ ਤੋਂ ਵੱਧ ਯੋਗਦਾਨ ਪਾਉਣਗੇ, ਠੀਕ ਹੈ। ਤਾਂ ਵੈਸੇ ਵੀ ਅੱਗੇ ਵੀ ਮੈਂ ਕਈ ਵੀਡੀਓ ਵਿੱਚ ਵਾਹਿਗੁਰੂ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਕਿ ਜਦੋਂ ਤੁਹਾਡੇ ਬੱਚੇ ਛੋਟੇ ਹੁੰਦੇ ਆ ਨਾ, ਜਿਵੇਂ ਬੱਚੇ ਛੋਟੇ ਆ, ਉਹਨਾਂ ਨੂੰ ਕਹਾਣੀਆਂ ਸੁਣਨ ਦੀ ਆਦਤ ਹੁੰਦੀ, ਉਹਨਾਂ ਨੂੰ ਕਹਾਣੀਆਂ ਸੁਣਨ ਦਾ ਬੜਾ ਸ਼ੌਂਕ ਹੁੰਦਾ। ਬੇਸ਼ੱਕ ਹੁਣ ਦੇ ਟਾਈਮ ਦੇ ਵਿੱਚ ਇਹ ਜਿਹੜਾ ਕਹਾਣੀਆਂ ਵਾਲਾ ਸਿਲਸਿਲਾ ਇਹ ਖਤਮ ਹੁੰਦਾ ਜਾ ਰਿਹਾ, ਆਲਮੋਸਟ 80% ਇਹ ਖਤਮ ਹੋ ਚੁੱਕਿਆ, ਠੀਕ ਹੈ, ਕਿਉਂਕਿ ਪੁਰਾਣੇ ਟਾਈਮ ਦਾਦੀਆਂ ਨਾਨੀਆਂ ਤੋਂ ਕਹਾਣੀਆਂ ਹੀ ਸੁਣੀਆਂ ਜਾਂਦੀਆਂ ਸੀਗੀਆਂ। ਪਰ ਵਾਹਿਗੁਰੂ, ਮੈਂ ਤੁਹਾਡੇ ਅੱਗੇ ਸਭ ਅੱਗੇ ਇਹ ਇੱਕ ਬੇਨਤੀ ਕਰੂੰਗੀ ਕਿ ਜੇ ਤੁਸੀਂ ਆਪਣੇ ਬੱਚਿਆਂ ਦਾ ਫਿਊਚਰ ਬਚਾਉਣਾ, ਜੇ ਆਪਾਂ ਕਿਸੇ ਦੀ ਖਾਤਰ ਮੰਨ ਲਓ ਆਪਾਂ ਨਹੀਂ ਕਰ ਸਕਦੇ ਗੇ, ਧਰਮ ਦੀ ਖਾਤਰ ਵੀ ਨਹੀਂ ਆਪਾਂ ਕਹਿੰਦੇ ਵੀ ਨਹੀਂ ਕਰ ਸਕਦੇ ਆਪਾਂ, ਤਾਂ ਤੁਸੀਂ ਆਪਣੇ ਫਿਊਚਰ ਨੂੰ ਬਚਾਉਣ ਲਈ ਔਰ ਆਪਣੇ ਬੱਚਿਆਂ ਦੇ ਫਿਊਚਰ ਨੂੰ ਬਚਾਉਣ ਲਈ, ਕਿਉਂਕਿ ਜੇਕਰ ਬੱਚਿਆਂ ਦਾ ਫਿਊਚਰ ਸਹੀ ਹੈ ਤਾਂ ਵਾਹਿਗੁਰੂ ਜੀ ਤੁਹਾਡਾ ਫਿਊਚਰ, ਤੁਹਾਡਾ ਬੁਢਾਪਾ ਵੀ ਸਹੀ ਹੈ, ਠੀਕ ਹੈ। ਤਾਂ ਤੁਸੀਂ ਕੀ ਕਰੋ ਕਿ ਛੋਟੀਆਂ ਛੋਟੀਆਂ ਸਾਖੀਆਂ ਸੁਣਿਆ ਕਰੋ, ਠੀਕ ਹੈ, ਤੁਰੇ ਫਿਰਦੇ। ਜ਼ਿਆਦਾਤਰ ਇਹ ਰਿਸਪੋਂਸੀਬਿਲਟੀ ਬਣਦੀ ਹੈ ਮਾਵਾਂ ਦੀ, ਠੀਕ ਹੈ। ਮਾਵਾਂ ਘਰ ਦੇ ਵਿੱਚ, ਦਾਦੀਆਂ ਨੇ ਘਰ ਦੇ ਵਿੱਚ, ਤਾਂ ਉਹਨਾਂ ਦੀ ਇਹ ਰਿਸਪੋਂਸੀਬਿਲਟੀ ਬਣਦੀ ਹੈ ਕਿ ਸਾਖੀਆਂ ਤੁਸੀਂ ਸੁਣੋ ਅਤੇ ਕਹਾਣੀਆਂ ਬੱਚਿਆਂ ਨੂੰ ਕੋਈ ਕਾਵਾਂ ਕਬੂਤਰਾਂ ਵਾਲੀਆਂ ਇਹੋ ਜਿਹੀਆਂ ਕਹਾਣੀਆਂ ਨਾ ਸੁਣਾਇਆ ਕਰੋ ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਬਣਦਾ, ਜਿਨ੍ਹਾਂ ਤੋਂ ਕੋਈ ਸ਼ਿਕਸ਼ਾ ਹੀ ਨਹੀਂ ਆਪਾਂ ਨੂੰ ਮਿਲਦੀ। ਵਾਹਿਗੁਰੂ, ਛੋਟੀਆਂ ਛੋਟੀਆਂ ਸਾਖੀਆਂ ਸੁਣੋ। ਸਾਖੀਆਂ ਨੂੰ ਤੁਸੀਂ ਸ਼ਾਮ ਦੇ ਟਾਈਮ ਜਦੋਂ ਤੁਸੀਂ ਬੈੱਡ 'ਤੇ ਲੇਟਦੇ ਹੋ ਤਾਂ ਉਹਨਾਂ ਨੂੰ ਕਹਾਣੀ ਦੇ ਰੂਪ ਵਿੱਚ ਬੱਚਿਆਂ ਨੂੰ ਸੁਣਾਓ ਜ਼ਰੂਰ ਇਹ, ਠੀਕ ਹੈ। ਤਾਂ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਵਾਹਿਗੁਰੂ ਜੀ। ਮੇਰੇ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ, ਤੁਹਾਨੂੰ ਸਭ ਨੂੰ ਪਤਾ ਕਿ ਮੈਂ ਇੱਕ ਟੀਚਿੰਗ ਜੋਬ ਦੇ ਵਿੱਚ ਹਾਂ, ਘਰ ਦੇ ਵੀ ਬਹੁਤ ਕੰਮ ਹੁੰਦੇ ਆ ਅਤੇ ਬੱਚੇ ਵੀ ਮੇਰੇ ਛੋਟੇ ਨੇ ਅਤੇ ਨੌਕਰੀ ਵੀ ਕਰਨੀ ਹੁੰਦੀ ਹੈ। ਤਾਂ ਪਰ ਮੇਰੀ ਆਦਤ ਕੀ ਹੈ ਕਿ ਆਲਮੋਸਟ ਕੋਈ ਇੱਕ ਅੱਧਾ ਦਿਨ ਨਾ ਕਿਤੇ ਨਾਗਾ ਪੈ ਜਾਂਦਾ ਹੈਗਾ, ਕਿਤੇ ਤਬੀਅਤ ਨਹੀਂ ਠੀਕ ਜਾਂ ਕੁਛ ਵੀ। ਆਲਮੋਸਟ ਮੈਂ ਕੀ ਕਰਦੀ ਹਾਂ ਕਿ ਜਦੋਂ ਮੈਂ ਕਿਚਨ ਦੇ ਵਿੱਚ ਕੰਮ ਕਰਦੀ ਹਾਂ ਨਾ, ਤਾਂ ਜਾਂ ਤਾਂ ਮੇਰਾ ਪਾਠ ਲੱਗਿਆ ਹੁੰਦਾ ਹੈਗਾ, ਅਤੇ ਜਦੋਂ ਮੈਂ ਬਿਲਕੁਲ ਨੇੜੇ ਕਿਚਨ ਉਹਦੇ ਜਿਹੜਾ ਮੇਰਾ ਰੱਖਿਆ ਵਾ ਸਾਊਂਡ ਸਿਸਟਮ ਛੋਟਾ ਜਿਹਾ, ਅਤੇ ਜਦੋਂ ਮੈਂ ਉਹਦੇ ਬਿਲਕੁਲ ਨੇੜੇ ਖੜ੍ਹ ਕੇ ਕੰਮ ਕਰਦੀ ਹਾਂ, ਮੇਰਾ ਗੈਸ ਚੁੱਲ੍ਹਾ ਉਹਦੇ ਬਿਲਕੁਲ ਨੇੜੇ ਹੈ, ਤਾਂ ਮੈਂ ਜਦੋਂ ਉਹਦੇ ਖੜ੍ਹ ਕੇ ਸਬਜ਼ੀ ਬਣਾਉਂਦੀ ਹਾਂ ਜਾਂ ਰੋਟੀ ਬਣਾਉਂਦੀ ਹਾਂ, ਤਾਂ ਮੇਰੀ ਆਦਤ ਹੈ ਕਿ ਮੈਂ ਉੱਥੇ ਇੱਕ ਸਾਖੀ ਲਾ ਦਿੰਦੀ ਹਾਂ, ਹੈ ਨਾ। ਜਿਹੜੇ ਕਥਾ ਵਿਚਾਰਕ ਆਮ ਕਰ ਤੌਰ 'ਤੇ ਸਾਖੀਆਂ ਸੁਣਾਉਂਦੇ ਆ, ਤਾਂ ਮੇਰੀ ਆਦਤ ਹੈ ਕਿ ਮੈਂ ਉਹ ਸਾਖੀ ਲਾ ਦਿੰਦੀ ਅਤੇ ਉਹ ਮੈਨੂੰ ਸਾਖੀ ਯਾਦ ਹੋ ਜਾਂਦੀ ਹੈ ਜਦੋਂ ਮੈਂ ਉੱਥੇ ਰੋਟੀ ਬਣਾਉਂਦੀ ਹਾਂ। ਤਾਂ ਫਿਰ ਮੈਂ ਉਹਨੂੰ ਕਹਾਣੀ ਦੇ ਰੂਪ ਦੇ ਵਿੱਚ ਜ਼ਰੂਰ ਬੱਚਿਆਂ ਨਾਲ ਰਾਤ ਨੂੰ ਜ਼ਰੂਰ ਸ਼ੇਅਰ ਕਰਦੀ ਹਾਂ। ਮੇਰੀ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਵੱਧ ਵੀ ਬੱਚਿਆਂ ਨਾਲ ਇਸ ਤਰ੍ਹਾਂ ਸ਼ੇਅਰ ਕਰਾਂ, ਬੱਚੇ ਕੁਛ ਚੰਗੀ ਸਿੱਖਿਆ ਸਿੱਖਣ, ਬੱਚੇ ਧਰਮ ਦੇ ਨਾਲ ਜੁੜਨ, ਹੈ ਨਾ। ਤਾਂ ਜਦੋਂ ਮੈਂ ਉਹਨਾਂ ਨੂੰ ਸਾਖੀ ਸੁਣਾਉਂਦੀ ਹਾਂ, ਛੋਟੇ ਸਾਹਿਬਜ਼ਾਦਿਆਂ ਦੀ ਸਾਖੀ ਤਾਂ ਪਤਾ ਨਹੀਂ ਅਣਗਿਣਤ ਵਾਰੀ ਵਾਹਿਗੁਰੂ ਜੀ ਮੈਂ ਉਹਨਾਂ ਨੂੰ ਸੁਣਾ ਚੁੱਕੀ ਹਾਂ, ਅਤੇ ਫਿਰ ਵੀ ਬੱਚੇ ਇੰਨਾ ਇੰਟਰਸਟ ਲੈਂਦੇ ਆ ਕਿ ਮੈਂ ਕਿੰਨੀ ਵਾਰੀ ਉਹਨਾਂ ਨੂੰ ਸੁਣਾ ਚੁੱਕੀ ਹਾਂ। ਉਹਨਾਂ ਨੇ ਮੂਵੀਜ਼ ਵੀ ਕਿੰਨੀ ਵਾਰੀ ਦੇਖੀ ਹੈ ਚਾਰ ਸਾਹਿਬਜ਼ਾਦਿਆਂ ਵਾਲੀ, ਫਿਰ ਵੀ ਉਹਨਾਂ ਲਈ ਉਹ ਨਵੀਂ ਨਰੋ ਤਾਜ਼ਾ ਜਿਹੜੀ ਹੁੰਦੀ ਹੈ ਸਾਖੀ, ਹੈ ਨਾ। ਜਦੋਂ ਮੈਂ ਉਹਨਾਂ ਨੂੰ ਸੁਣਾਉਣ ਲੱਗਦੀ ਹਾਂ, ਕਦੇ ਨਹੀਂ ਉਹ ਕਹਿੰਦੇ ਵੀ ਮੰਮਾ ਆਹ ਤਾਂ ਸੁਣੀ ਵੀ ਅਸੀਂ, ਉਹਨਾਂ ਨੂੰ ਬੜਾ ਹੀ ਇੰਟਰਸਟ ਆਉਂਦਾ। ਤਾਂ ਵਾਹਿਗੁਰੂ ਜੀ ਕੋਸ਼ਿਸ਼ ਕਰਿਆ ਕਰੋ। ਅੱਛਾ, ਇਹਦੇ ਨਾਲ ਹੁਣ ਕੀ ਹੋਊਗਾ? ਇਹਦੇ ਨਾਲ ਇਮੋਸ਼ਨਲ ਤੌਰ 'ਤੇ ਬੱਚੇ ਤੁਹਾਡੇ ਨਾਲ ਜੁੜਨਗੇ, ਜਿਹੜੇ ਅੱਜ ਕੱਲ੍ਹ ਫੋਨਾਂ ਕਰਕੇ ਨਾ, ਮੋਬਾਈਲਾਂ ਕਰਕੇ, ਕਿਉਂਕਿ ਆਪਾਂ ਆਪ ਮੋਬਾਇਲ 'ਤੇ ਜ਼ਿਆਦਾ ਟਾਈਮ ਦਿੰਦੇ ਹਾਂ, ਹੈ ਨਾ, ਅਤੇ ਬੱਚਿਆਂ ਵੱਲ ਆਪਾਂ ਧਿਆਨ ਨਹੀਂ ਇੰਨਾ ਦਿੰਦੇ ਹੈਗੇ। ਜਦੋਂ ਆਪਾਂ ਬੈੱਡ 'ਤੇ ਲੇਟਦੇ ਹਾਂ ਤਾਂ ਆਪਣੇ ਹੱਥ 'ਚ ਮੋਬਾਇਲ ਹੁੰਦਾ। ਇਹ ਚੀਜ਼ ਨੂੰ ਥੋੜ੍ਹਾ ਜਿਹਾ ਅਵਾਇਡ ਕਰਿਆ ਕਰੋ, ਠੀਕ ਹੈ। ਮੇਰੀ ਵੀ ਇਹੀ ਕੋਸ਼ਿਸ਼ ਹੁੰਦੀ ਵੀ ਮੈਂ ਬੱਚੇ ਬਾਹਰ ਅੰਦਰ ਬੈਡਰੂਮ 'ਚ ਬੈਠੇ ਹੁੰਦੇ ਆ, ਤਾਂ ਮੈਂ ਬਾਹਰ ਲੋਬੀ 'ਚ ਬੈਠ ਕੇ ਜਿਹੜਾ ਥੋੜ੍ਹਾ ਬਹੁਤਾ ਫੋਨ ਦੇਖਣਾ ਹੁੰਦਾ ਉਹ ਦੇਖ ਕੇ ਫਿਰ ਮੈਂ ਬੈਡਰੂਮ 'ਤੇ ਉਹਨਾਂ ਕੋਲ ਉਵੇਂ ਆਉਂਦੀ ਹਾਂ ਵੀ ਫਿਰ ਮੈਂ ਉਹਨਾਂ ਨੂੰ ਸਾਖੀ ਜਿਹੜੀ ਉਹ ਕਹਾਣੀ ਰੂਪ 'ਚ ਸੁਣਾਉਂਦੀ ਹਾਂ। ਤਾਂ ਵਾਹਿਗੁਰੂ ਜੀ ਕੋਸ਼ਿਸ਼ ਕਰਿਆ ਕਰੋ ਕਿ ਸਾਖੀਆਂ ਨੂੰ ਤੁਰੇ ਫਿਰਦੇ ਕੰਮ ਕਰਦੇ ਯਾਦ ਕਰ ਲਿਆ ਕਰੋ, ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਭਾਵੇਂ ਦਾ ਛੋਟੀਆਂ ਛੋਟੀਆਂ ਕਹਾਣੀਆਂ 2 ਮਿੰਟ ਦੀ, 5 ਮਿੰਟ ਦੀ, ਹੈ ਨਾ, ਤਾਂ ਉਹ ਬੱਚਿਆਂ ਨੂੰ ਸੁਣਾਇਆ ਕਰੋ ਜ਼ਰੂਰ। ਇਸ ਤਰ੍ਹਾਂ ਕੀ ਹੋਊਗਾ ਕਿ ਬੱਚੇ ਤੁਹਾਡੇ ਜਿਹੜੇ ਉਹ ਧਰਮ ਦੇ ਨਾਲ ਜੁੜਨਗੇ, ਬੱਚਿਆਂ ਨੂੰ ਜਿਹੜੀਆਂ ਸ਼ਹੀਦੀਆਂ ਬਾਰੇ ਪਤਾ ਲੱਗੂਗਾ, ਬੱਚਿਆਂ ਨੂੰ ਕੁਰਬਾਨੀਆਂ ਬਾਰੇ ਪਤਾ ਲੱਗੂਗਾ। ਵਾਹਿਗੁਰੂ ਜੀ ਉਹਨਾਂ ਨੇ ਐਡੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਅਤੇ ਆਪਾਂ ਨੂੰ ਕੁਰਬਾਨੀਆਂ ਦੇਣ ਦੀ ਜ਼ਰੂਰਤ ਨਹੀਂ ਹੈ, ਪਰ ਆਪਾਂ ਕਮ ਸੇ ਕਮ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਤਾਂ ਕਰੀਏ, ਠੀਕ ਹੈ। ਯਾਦ ਕਰੀਏ ਕਿ ਗੁਰੂ ਸਾਹਿਬ ਕਿਸ ਤਰ੍ਹਾਂ ਅਨੰਦਪੁਰ ਕਿਲ੍ਹੇ 'ਚੋਂ ਨਿਕਲੇ ਸੀਗੇ, ਕਿਸ ਤਰ੍ਹਾਂ ਉਹਨਾਂ ਕੋਲ ਛੋਟੇ ਬੱਚਿਆਂ ਦੇ ਸਰਸਾ ਨਦੀ ਦੇ ਵਿੱਚ ਕੱਪੜੇ ਬਿਲਕੁਲ ਗਿੱਲੇ ਹੋ ਗਏ ਅਤੇ ਕਿਸ ਤਰ੍ਹਾਂ ਉਹਨਾਂ ਨੇ ਭੁੱਖੇ ਪੇਟ ਉਹ ਕਿੰਨੇ ਦਿਨ ਰਹੇ, ਉਹ ਠੰਡਾ ਬੁਰਜ ਦੇ ਵਿੱਚ ਕਿੰਨੀ ਠੰਡ 'ਚੋਂ ਬਿਨਾਂ ਕਿਸੇ ਕੱਪੜੇ ਤੋਂ ਰਹੇ ਆ, ਕਿਸੇ ਬਿਨਾਂ ਕੰਬਲ ਤੋਂ, ਹੈ ਨਾ। ਤਾਂ ਇਹ ਚੀਜ਼ਾਂ ਵਾਹਿਗੁਰੂ ਜੀ ਆਪਾਂ ਬੱਚਿਆਂ ਨੂੰ ਦੱਸ ਕੇ ਮਹਿਸੂਸ ਕਰਾਈਏ, ਠੀਕ ਹੈ। ਜਦੋਂ ਆਪਾਂ ਇਸ ਤਰ੍ਹਾਂ ਗੱਲਾਂ ਬਾਤਾਂ ਬੱਚਿਆਂ ਨਾਲ ਕਰਾਂਗੇ ਨਾ, ਤਾਂ ਵੀ ਸਾਹਿਬਜ਼ਾਦੇ ਕਿਸ ਤਰ੍ਹਾਂ ਉਹ ਰਹੇ ਹੋਣਗੇ, ਹੈ ਨਾ। ਤਾਂ ਜਦੋਂ ਆਪਾਂ ਬੱਚਿਆਂ ਨੂੰ ਇਹ ਵਾਹਿਗੁਰੂ ਜੀ ਗੱਲਾਂ ਬਾਤਾਂ ਕਰਾਂਗੇ ਕਿ ਸਾਹਿਬਜ਼ਾਦੇ ਆਪਣੀ ਦਾਦੀ ਮਾਂ ਨਾਲ ਕਿਸ ਤਰ੍ਹਾਂ ਰਹੇ ਹੈ, ਹੈ ਨਾ, ਅਤੇ ਵੀ ਉਹਨਾਂ ਨੂੰ ਉੱਥੇ ਵਜ਼ੀਰ ਖਾਨ ਦੀ ਹਵੇਲੀ ਵਿੱਚ 36 ਤਰ੍ਹਾਂ ਦੇ ਪਦਾਰਥ ਵੀ ਦਿੱਤੇ ਗਏ ਸੀਗੇ, ਪਰ ਉਹਨਾਂ ਨੇ ਕੋਈ ਵੀ ਕੁਛ ਮੂੰਹ 'ਚ ਨਹੀਂ ਪਾਇਆ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਸਾਡੀ ਜਿਹੜੀ ਦਾਦੀ ਹੈ ਉਹ ਉੱਥੇ ਭੁੱਖੇ ਪੇਟ ਬੈਠੀ ਹੈ, ਹੈ ਨਾ। ਤਾਂ ਇਹ ਚੀਜ਼ਾਂ ਵਾਹਿਗੁਰੂ ਜੀ ਆਪਾਂ ਜਦੋਂ ਬੱਚਿਆਂ ਨੂੰ ਦੱਸਾਂਗੇ, ਬੱਚੇ ਉਹਨੂੰ ਅਮੇਜ਼ ਕਰਦੇ ਆ, ਬੱਚੇ ਉਹਨੂੰ ਸਮਝਣਗੇ, ਬੱਚੇ ਆਪਣੀ ਅੱਖਾਂ ਸਾਹਮਣੇ ਉਹ ਸੂਰਤਾਂ ਲਿਆਉਣਗੇ, ਠੀਕ ਹੈ, ਆਪਣੇ ਅੱਖਾਂ ਸਾਹਮਣੇ ਉਹ ਦ੍ਰਿਸ਼ ਲੈ ਕੇ ਆਉਣਗੇ। ਜਦੋਂ ਵਾਹਿਗੁਰੂ ਜੀ ਬੱਚੇ ਇਸ ਤਰ੍ਹਾਂ ਜੁੜ ਜਾਣਗੇ, ਆਪਾਂ ਇਸ ਤਰ੍ਹਾਂ ਜੁੜ ਜਾਵਾਂਗੇ, ਤਾਂ ਜ਼ਰੂਰ ਬੱਚੇ ਜਿਹੜੇ ਉਹ ਧਰਮ ਦੇ ਨਾਲ ਜੁੜਨਗੇ। ਤਾਂ ਬਹੁਤ ਵੱਡੀਆਂ ਕੁਰਬਾਨੀਆਂ ਉਹ ਆਪਣੇ ਧਰਮ ਲਈ ਦੇ ਗਏ ਆ, ਅਤੇ ਆਪਾਂ ਉਹਨਾਂ ਨੂੰ ਯਾਦ ਕਰੀਏ, ਬੱਚਿਆਂ ਨੂੰ ਵੱਧ ਤੋਂ ਵੱਧ ਸ਼ਿਕਸ਼ਾ ਦਈਏ, ਠੀਕ ਹੈ, ਵੱਧ ਤੋਂ ਵੱਧ ਸਾਖੀਆਂ ਸੁਣਾਈਏ, ਵੱਧ ਤੋਂ ਵੱਧ ਧਰਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ। ਅਤੇ ਇੰਨੀਆਂ ਕੁ ਬੇਨਤੀਆਂ ਵਾਹਿਗੁਰੂ ਜੀ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।